ਬਹੁਤ ਸਾਰੇ ਲੋਕਾਂ ਨੇ ਅਕਾਲ ਤਖਤ ਦੀ ਪ੍ਰਸ਼ੰਸਾ ਕੀਤੀ ਕਿ ਮੁੜ ਕੇ ਇੱਕ ਤਰ੍ਹਾਂ ਦਾ ਵਧੀਆ ਤਰੀਕੇ ਦਾ ਫੈਸਲਾ ਹੋਇਆ, ਇੱਕਾ ਦੁੱਕਾ ਲੋਕਾਂ ਨੂੰ ਛੱਡ ਕੇ ਜਿਨ੍ਹਾਂ ਨੇ ਇਹਨੂੰ ਕ੍ਰਿਟਿਸਾਈਜ਼ ਕੀਤਾ। ਜਿਹੜੀ ਖਾਲਿਸਤਾਨ ਵਾਲੀ ਧਿਰ ਆ, ਉਹਦੇ ਵੱਲੋਂ ਜਿਹੜਾ ਇਹ ਐਕਸ਼ਨ ਹੋਇਆ ਜਿਸ ਤਰੀਕੇ ਦਾ, ਤੇ ਔਰ ਜਿਹੜਾ ਵਿਅਕਤੀ ਆ ਉਹ ਲੰਬੇ ਸਮੇਂ ਤੋਂ ਇਹਨਾਂ ਸੰਸਥਾਵਾਂ ਨਾਲ ਜੁੜਿਆ ਵਿਅਕਤੀ ਕਿਹਾ ਜਾਂਦਾ ਰਿਹਾ ਔਰ ਜੇਲ੍ਹਾਂ ਵੀ ਕੱਟੀਆਂ ਨੇ, ਕਿਤਾਬਾਂ ਵੀ ਖੈਰ ਲਿਖੀਆਂ ਨੇ। ਹੁਣ ਇਹਨੂੰ ਕੀ ਕਿਹਾ ਜਾਵੇ ਕਿ ਪਾਕਿਸਤਾਨ ਦੀਆਂ ਏਜੰਸੀਆਂ ਅਜੇ ਵੀ ਉੱਥੇ ਆਪਰੇਟ ਕਰਦੀਆਂ ਨੇ, ਇਹ ਬੰਦੇ ਦਾ ਕ੍ਰਿਮੀਨਲ ਮਾਈਂਡ ਸੀਗਾ ਜਾਂ ਫਿਰ ਕੋਈ ਇਸ ਤਰ੍ਹਾਂ ਦੀ ਲਹਿਰ Punjab 'ਚ ਆ ਗਈ? ਆਮ ਤੌਰ ਤੇ ਇਹ ਕਹਿੰਦੇ ਖਾਲਿਸਤਾਨ ਦੀ ਲਹਿਰ Punjab ਵਿੱਚ ਖਤਮ ਹੋ ਚੁੱਕੀ ਆ।
ਉਹਦੇ ਨਾਲ Punjab ਦਾ ਨੁਕਸਾਨ ਹੁੰਦਾ, Punjab ਦਾ ਕੋਈ ਫਾਇਦਾ ਨਹੀਂ ਸੀ ਹੋਣਾ। ਹੁਣ ਵੀ ਤੁਸੀਂ ਦੇਖਿਆ ਬਹੁਤ ਸਾਰੀਆਂ ਪੋਲੀਟੀਕਲ ਪਾਰਟੀਆਂ ਸਵੇਰ ਦੇ ਆਪੋਜੀਸ਼ਨ ਵਾਲੇ ਨੇ ਜਿਹੜੇ ਰੌਲਾ ਪਾ ਰਹੇ ਨੇ, ਨਹੀਂ ਜੀ ਇੱਥੇ ਗਵਰਨਰ ਰਾਜ ਹੋਣਾ ਚਾਹੀਦਾ।
ਮੇਰੇ ਨਾਲ ਸਰਦਾਰ ਹਜ਼ਾਰਾ ਸਿੰਘ ਜਿਹੜੇ ਇੱਥੇ ਟੀਚਰ ਵੀ ਨੇ ਜੀ, ਉਹ ਪਹੁੰਚ ਗਏ ਆ ਆਪਣੇ ਫੋਨ ਦੇ ਰਾਹੀਂ, ਤੇ ਆਪਾਂ ਉਹਨਾਂ ਦੇ ਵੀ ਇਹਦੇ ਉੱਤੇ ਵਿਚਾਰ ਸਾਂਝੇ ਕਰੀਏ, ਓਪੀਨੀਅਨ ਲਈਏ ਕਿ ਉਹ ਇਹਨੂੰ ਕਿਸ ਤਰ੍ਹਾਂ ਮਹਿਸੂਸ ਕਰਦੇ ਆ।
ਹਾਂ ਬਿਲਕੁਲ ਜੀ, ਬਿਲਕੁਲ ਲਓ ਓਪੀਨੀਅਨ ਕੀ ਕਹਿਣਾ ਚਾਹੁੰਦੇ ਨੇ। ਹਾਂਜੀ ਹਾਂਜੀ,
ਸਰਦਾਰ ਹਜ਼ਾਰਾ ਸਿੰਘ ਜੀ, ਜੀ ਆਇਆਂ ਨੂੰ, welcome ਜੀ ਤੁਹਾਡਾ ਸ਼ੋਅ ਦੇ ਵਿੱਚ।
ਹਰਜੀਤ ਜੀ, ਤੁਹਾਨੂੰ ਤੇ ਡਾਕਟਰ ਗੁਰਨਾਮ ਕੌਰ ਜੀ, ਤੁਹਾਨੂੰ ਤੇ ਤੁਹਾਡੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਧੰਨਵਾਦ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹਾਂਜੀ ਜੀ।
ਜੀ, ਤੁਸੀਂ ਆਪਾਂ ਵਿਦੇਸ਼ਾਂ 'ਚ ਬੈਠੇ ਬਹੁਤ ਚਿੰਤਾ ਕਰਦੇ ਆ ਆਪਣੇ ਪਿੱਛੇ ਛੱਡੇ ਮੁਲਕ ਦੀ, Punjab ਦੀ। ਪਿਛਲੇ ਦਿਨੀ ਆਪਣੀ ਗੱਲਬਾਤ ਵੀ ਹੋਈ ਸੀ ਜਦੋਂ ਇੱਥੇ ਹਿੰਦੂ ਸਿੱਖ ਫਸਾਦ ਕਰਾਉਣ ਦਾ ਯਤਨ ਕੀਤਾ ਗਿਆ, ਪਰ ਇਹ ਇੱਕ ਨਿਵੇਕਲੀ ਘਟਨਾ ਆ ਕਿ ਅਕਾਲ ਤਖਤ ਦੇ ਉੱਤੋਂ ਜਿਹੜੀ ਤਨਖਾਹ ਲਾਈ ਗਈ ਉਹਨੂੰ ਭੁਗਤ ਰਿਹਾ ਵਿਅਕਤੀ, ਭਾਵੇਂ ਉਹ ਕਿੱਡਾ ਵੀ ਵੱਡਾ ਲੀਡਰ ਸੀ ਜਾਂ ਛੋਟਾ ਲੀਡਰ ਸੀ, ਉੱਥੇ ਦਰਬਾਰ ਸਾਹਿਬ ਵਰਗੇ ਵੈਨਿਊ ਤੇ ਆ ਕੇ ਇਹ ਘਟਨਾਕ੍ਰਮ ਨੂੰ ਤੁਸੀਂ ਕਿੱਦਾਂ ਵੇਖ ਰਹੇ ਹੋ?
ਇਹ ਬਿਲਕੁਲ ਜੀ ਵਾਕਈ ਇਹ ਨਿਵੇਕਲੀ ਘਟਨਾ,
ਜੀ।
ਇਤਿਹਾਸਕ ਤੌਰ ਤੇ ਵੀ ਨਿਵੇਕਲੀ ਘਟਨਾ।
ਹਾਂਜੀ।
ਇਸ ਤਰ੍ਹਾਂ ਮੇਰੇ ਧਿਆਨ ਵਿੱਚ ਕੋਈ ਨਹੀਂ ਹੈ ਇਤਿਹਾਸ ਦੇ ਕਿਸੇ ਵਰਕੇ ਤੇ ਆਇਆ ਵੀ ਜਿੱਥੇ ਕੋਈ ਅਕਾਲ ਤਖਤ ਵੱਲੋਂ ਕਿਸੇ ਬੰਦੇ ਨੂੰ ਬਿਠਾਇਆ ਗਿਆ ਉੱਥੇ ਹੋਵੇ, ਆਪਾਂ ਉੱਥੇ ਭਾਵੇਂ ਅਕਾਲ ਤਖਤ ਦੇ ਆਦੇਸ਼ ਤੇ ਗੁਰੂ ਘਰ ਦਾ ਦਰਬਾਨ ਉੱਥੇ ਬੈਠਾ ਹੋਵੇ ਤੇ ਉਹਦੇ ਤੇ ਕੋਈ ਹਮਲਾ ਕਰ ਦੇਵੇ, ਉਹ ਇਸ ਵਕਤ ਉਹਦੀ ਹਸਤੀ ਦੇ ਤੌਰ ਤੇ ਤਾਂ ਜੇ ਵੇਖਿਆ ਜਾਵੇ ਤਾਂ ਉਹ ਅਕਾਲ ਤਖਤ ਦੇ ਆਦੇਸ਼ ਤੇ ਇਹ ਗੁਰੂ ਦਰਬਾਰ ਦੇ ਸਾਹਮਣੇ ਇੱਕ ਦਰਬਾਨ ਦੀ ਡਿਊਟੀ ਦੇ ਤੌਰ ਤੇ ਉੱਤੇ ਇਹ ਬੈਠੇ ਸਨ।
ਹੂੰ ਹੂੰ
ਉਹ ਸੁਖਬੀਰ ਬਾਦਲ ਘੱਟ ਸੀ ਤੇ ਉਹ ਗੁਰੂ ਦਾ ਦਰਬਾਨ ਜਿਹੜਾ ਸੀ ਉਹ ਉਸ ਵਕਤ ਅਤੇ ਉਹ ਵੀ ਉਹਦੇ ਆਦੇਸ਼ ਤੇ ਔਰ ਉਹਨਾਂ ਦੀ ਵਰਦੀ ਪਾ ਕੇ।
ਜੀ।
ਸੋ ਇੱਕ ਤਰੀਕੇ ਦੇ ਨਾਲ ਜੇ ਇਸ ਨਜ਼ਰੀਏ ਤੋਂ ਵੇਖਿਆ ਜਾਵੇ ਤਾਂ ਉਹ ਜਿਹੜਾ ਗੁਰੂ ਦਰਬਾਰ ਦਾ ਰੱਖਿਅਕ ਆ, ਦਰਬਾਰੀ ਆ, ਦਰਬਾਨ ਆ, ਜਿਹੜਾ ਉਹਦਾ ਪਹਿਰੇਦਾਰ ਆ, ਉਹ ਉਹਦੇ ਉਸ ਸਿਪਾਹੀ ਦੇ ਉੱਤੇ ਹਮਲਾ ਕੀਤਾ ਗਿਆ।
ਹੂੰ
ਜਿਵੇਂ ਹੁਣ ਜੇ ਕੋਈ ਇੱਕ ਦੇਸ਼ ਦਾ ਸਿਪਾਹੀ ਕਿਸੇ ਇੱਕ ਦੇਸ਼ ਕਿਸੇ ਦੂਸਰੇ ਦੇਸ਼ ਦੇ ਸਿਪਾਹੀ ਤੇ ਹਮਲਾ ਕਰ ਦੇਵੇ ਤੇ ਉਹਨੂੰ ਸਮਝਿਆ ਜਾਂਦਾ ਵੀ ਉਸ ਦੇਸ਼ ਦੇ ਖਿਲਾਫ ਜੰਗ ਛੇੜ ਦਿੱਤੀ। ਸੋ ਇੱਕ ਤਰੀਕੇ ਨਾਲ ਇਸ ਨਜ਼ਰੀਏ ਤੋਂ ਤਾਂ ਜੇ ਮੈਂ ਵੇਖਾਂ ਤਾਂ ਉਹ ਇੱਕ ਤਰੀਕੇ ਨਾਲ ਗੁਰੂ ਦਰਬਾਰ ਦੇ ਖਿਲਾਫ ਉਹ ਗੋਲੀ ਜਿਹੜੀ ਹੈਗੀ ਸੁਖਬੀਰ ਬਾਦਲ ਇਹ ਵਿਅਕਤੀ ਤੇ ਨਹੀਂ ਚੱਲੀ, ਉਹ ਇੱਕ ਤਰੀਕੇ ਨਾਲ ਗੁਰੂ ਦਰਬਾਰ ਵਾਲੀ ਪੱਖ ਜਿਹੜਾ ਸਾਰਾ ਹੀ ਸੀ ਉਹ ਉਹਦੇ ਤੇ ਚਲਾਈ ਗਈ, ਕਿਉਂਕਿ ਉਸ ਵਕਤ ਉਹ ਗੁਰੂ ਆਦੇਸ਼, ਅਕਾਲ ਤਖਤ ਦੇ ਆਦੇਸ਼ ਦੇ ਅਧੀਨ ਗੁਰੂ ਦਰਬਾਰ ਦੀ ਰਾਖੀ ਦੇ ਵਿੱਚ ਤਾਇਨਾਤ ਸੀ।
ਇਹੀ ਗੱਲ ਜਥੇਦਾਰ ਅਕਾਲ ਤਖਤ ਨੇ ਵੀ ਕਹੀ ਹੈ ਜੀ ਕਿ ਕਿਉਂਕਿ ਉਹ ਸੇਵਾ ਨਿਭਾ ਰਹੇ ਸੀਗੇ ਤੇ ਇੱਕ ਦਰਬਾਨ ਦੇ ਉੱਤੇ ਜਾਂ ਇੱਕ ਸੇਵਾਦਾਰ ਦੇ ਉੱਤੇ ਗੋਲੀ ਚੱਲੀ ਆ। ਪਰ ਜਿਹੜੇ ਲੋਕ ਨੇ ਪਿੱਛੇ, ਜਿਸ ਤਰ੍ਹਾਂ ਜਿਹੜੇ ਵਿਅਕਤੀ ਦਾ ਇਤਿਹਾਸ ਵੀ ਸਾਹਮਣੇ ਆ ਰਿਹਾ, ਤੁਸੀਂ ਕੀ ਸਮਝਦੇ ਹੋ ਕਿ ਇਹਨਾਂ ਦੀ ਡੈਡੀਕੇਸ਼ਨ ਆ ਕਿ ਇਹਨਾਂ ਹਾਲਾਤਾਂ ਵਿੱਚ ਵੀ ਇਹ ਕੰਟੀਨਿਊਟੀ ਨਾਲ ਖਾਲਿਸਤਾਨ ਵੱਲ ਤੁਰੇ ਹੋਏ ਆ ਜਾਂ ਇਹਨਾਂ ਦਾ ਮਾਈਂਡਸੈਟ ਹੀ ਕ੍ਰਿਮੀਨਲ ਹੋ ਗਿਆ?
ਹਾਂਜੀ, ਹੁਣ ਆ ਗਿਆ ਦੂਜਾ ਪੱਖ।
ਹਾਂਜੀ।
ਹੁਣ ਦੂਸਰਾ ਪੱਖ ਆ ਗਿਆ ਇਹ ਕਿ ਇਹਦੇ ਵਿੱਚ ਕਹਿਣ ਵਾਲੇ ਜੋ ਮਰਜ਼ੀ ਕਹੀ ਜਾਣ ਵੀ ਇਹਦੇ ਪਿੱਛੇ ਸਾਜ਼ਿਸ਼ ਆ, ਇਹਦੇ ਪਿੱਛੇ ਏਜੰਸੀਆਂ ਆ, ਇਹਦੇ ਪਿੱਛੇ ਕੋਈ ਜੇ ਆ ਉਹ ਆ। ਨਹੀਂ ਜੀ, ਇਹ ਉਹਨਾਂ ਦਾ ਨਿੱਜੀ ਮਾਈਂਡਸੈਟ ਹੀ ਆ, ਕਿਉਂਕਿ ਮੈਂ ਇਸ ਸ਼ਖਸ ਬਾਰੇ ਕਾਫੀ ਲੰਬੇ ਸਮੇਂ ਤੋਂ ਨਿੱਜੀ ਤੌਰ ਤੇ ਵੀ ਕਹਿਣ ਦਾ ਮਤਲਬ ਜਾਣਦਾ ਜਾਂ ਕਹਿੰਦਾ ਜਾਣਦਾ ਕਿ ਇਹਦੇ ਬਾਰੇ ਜਾਣਕਾਰੀ ਹੈ।
ਹੂੰ ਹੂੰ
ਇਹ ਬਹੁਤ ਲੰਬਾ ਸਮਾਂ ਪਹਿਲਾਂ ਅਕਾਲ ਫੈਡਰੇਸ਼ਨ ਵਿੱਚ ਹੁੰਦੇ ਸਨ, ਜਿਹਦੇ ਲੀਡਰ ਹੁੰਦੇ ਸਨ ਕੰਵਰ ਧਾਮੀ।
ਜੀ।
ਬਹੁਤ ਸਾਰੇ ਲੋਕਾਂ ਨੂੰ ਪਤਾ ਲੱਗ ਗਿਆ ਹੋਵੇਗਾ ਬਹੁਤ ਸਾਰੀਆਂ ਗੱਲਾਂ ਦਾ।
ਹਾਂਜੀ।
ਤੇ ਫਿਰ ਉਸ ਤੋਂ ਬਾਅਦ ਨਿੱਜੀ ਤੌਰ ਦੇ ਉੱਤੇ ਇਹ ਕੋਈ ਉਹ ਵਿਅਕਤੀ ਨਹੀਂ ਹਨ, ਅਨਾੜੀ ਵਿਅਕਤੀ ਨਹੀਂ ਹਨ। ਇਹ ਪੜ੍ਹਾਈ ਲਿਖਾਈ ਜਾਂ ਵਿਦਵਤਾ ਜਾਂ ਫਿਰ ਆਪਣੇ ਗੁਰੂ ਸਿਧਾਂਤ ਦੀ ਜਾਣਕਾਰੀ, ਉਹਦੇ ਵਿੱਚ ਵੀ ਕੋਈ ਕਸਰ ਨਹੀਂ ਹੈ, ਉਹਦੇ ਵਿੱਚ ਵੀ ਕੋਈ ਕਿਸੇ ਤਰ੍ਹਾਂ ਦੀ ਆਪਾਂ ਸਮਝੇ ਵੀ ਊਣਤਾਈ ਨਹੀਂ ਹੈ। ਤੇ ਫਿਰ ਖਾੜਕੂ ਲਹਿਰ ਦੇ ਨਾਲ ਵੀ ਇਸੇ ਤਰ੍ਹਾਂ ਜੁੜੇ ਹੋਏ, ਲੰਬੇ ਸਮੇਂ ਤੋਂ ਜੁੜੇ ਹੋਏ ਨੇ।
ਜੀ।
ਅੱਛਾ, ਤੇ ਇਹਨਾਂ ਨੂੰ ਕੈਦ ਵੀ ਹੋ ਚੁੱਕੀ ਆ, ਤੇ ਉਹ ਉਸ ਤੋਂ ਬਾਅਦ ਵੀ ਹੁਣ ਕਹਿਣ ਦਾ ਮਤਲਬ ਇਹਨਾਂ ਨੇ ਇਸ ਤਰ੍ਹਾਂ ਦਾ ਕਾਰਨਾਮਾ ਕੀਤਾ, ਇਹਦੀ ਵਿਆਖਿਆ ਲੱਭਣੀ ਜਿਹੜੀ ਹੈ ਜੀ ਉਹ ਕਾਫੀ ਗੁੰਝਲਦਾਰ ਕੰਮ ਆ। ਉਹਦਾ ਕਾਰਨ ਇਹ ਮੈਂ ਮਹਿਸੂਸ ਇਹ ਕਰਦਾ ਵੀ ਕਈ ਵਾਰੀ ਜਦੋਂ ਇਹਨੂੰ ਤੁਸੀਂ ਕ੍ਰਿਮੀਨਲ ਮਾਈਂਡ ਤੋਂ ਗੱਲ ਕੀਤੀ ਸੀ ਜੀ, ਮੈਂ ਇਹਨੂੰ ਅਸਲ 'ਚ ਕ੍ਰਿਮੀਨਲ ਮਾਈਂਡ ਤੋਂ ਥੋੜ੍ਹਾ ਜਿਹਾ ਗੱਲ ਪਾਸੇ ਹੋ ਕੇ ਕਰਦਾ। ਕਾਰਨ ਇਹਦਾ ਹੈ ਕਿ ਜੇਕਰ 1984 ਨਾ ਵਾਪਰਦਾ ਜੀ, ਜੇਕਰ 1984 ਵਾਲੀਆਂ ਘਟਨਾਵਾਂ ਨਾ ਵਾਪਰਦੀਆਂ ਤੇ ਬਹੁਤ ਸਾਰੇ ਸਿੱਖਾਂ ਦੀ ਜ਼ਿੰਦਗੀ ਉਹ ਜਿਹੜੀ ਅੱਜ ਆ ਉਹ ਨਹੀਂ ਸੀ ਹੋਣੀ।
ਹੂੰ ਹੂੰ
ਤੇ ਬਹੁਤ ਸਾਰੇ ਸਿੱਖ ਜਿਹੜੇ ਸੀਗੇ ਇਹਦੇ ਵਿੱਚ ਕਿਸੇ ਵੀ ਕਿਸੇ ਰੂਪ ਦੇ ਵਿੱਚ ਵੀ ਉਹ ਸ਼ਾਮਲ ਹੋਏ ਔਰ ਉਹਨਾਂ ਦੀਆਂ ਜ਼ਿੰਦਗੀਆਂ ਤਬਾਹ ਹੋ ਗਈਆਂ, ਜ਼ਿੰਦਗੀਆਂ ਬਦਲ ਗਈਆਂ। ਕਈ ਆਪ ਮਾਰੇ ਗਏ ਤੇ ਕਈਆਂ ਕੋਲੋਂ ਇਸ ਤਰ੍ਹਾਂ ਦੇ ਕਦਮ ਚੱਕੇ ਗਏ ਕਿ ਉਹਨਾਂ ਕੋਲੋਂ ਕਈ ਹੋਰ ਦੂਸਰੇ ਮਾਰੇ ਗਏ।
ਉਹ ਇੱਦਾਂ ਦੀਆਂ ਘਟਨਾਵਾਂ ਨਹੀਂ ਸਨ ਵਾਪਰਨੀਆਂ। ਸੋ ਮੈਂ ਸਮਝਦਾ ਵੀ ਨਰੈਣ ਸਿੰਘ ਚੌੜਾ ਜਿਹੜਾ ਸੀ, ਇਹ ਬਹੁਤ ਹੱਦ ਤੱਕ ਇਹਦੀ ਇਹ ਮਾਨਸਿਕਤਾ ਜਿਹੜੀ ਹੈ, ਇਹ ਉਹਨਾਂ ਘਟਨਾਵਾਂ ਦੀ ਵੀ ਲੰਮੇ ਸਮੇਂ ਤੋਂ ਚੱਲਦੀਆਂ ਆ ਰਹੀਆਂ ਘਟਨਾਵਾਂ ਦੀ ਵੀ ਪੈਦਾਵਾਰ ਹੈ, ਉਹਨਾਂ ਚੀਜ਼ਾਂ ਦਾ ਵੀ ਅਸਰ ਹੈ। ਉਹਦੇ ਵਿੱਚ ਹਰਜੀਤ ਜੀ ਕਈ ਵਾਰੀ ਇਸ ਤਰ੍ਹਾਂ ਹੁੰਦਾ ਕਿ ਬੰਦਾ ਜਥੇਬੰਦੀਆਂ ਨੂੰ ਨਹੀਂ ਜਾਂਦਾ, ਕਿਸੇ ਜਥੇਬੰਦੀ ਵੱਲ ਨਹੀਂ ਜਾਂਦਾ, ਕਿਸੇ ਖਾਸ ਮਿਸ਼ਨ ਵੱਲ ਨਹੀਂ ਜਾਂਦਾ, ਉਹ ਆਪਣਾ ਇੱਕ ਨਿੱਜੀ ਤੌਰ ਦੇ ਉੱਪਰ ਹੀ ਉਹਦੇ ਮਨ ਦਾ ਵਲਵਲਾ ਜਿਹੜਾ ਹੈਗਾ ਇੰਨਾ ਭਾਰੂ ਹੋ ਜਾਂਦਾ, ਉਹ ਹੀ ਉਹਨੂੰ ਇਸੇ ਪਾਸੇ ਲੈ ਜਾਂਦਾ। ਪਿਛਲੇ ਸਮੇਂ ਦੇ ਵਿੱਚ ਜਸਟੀਫਿਕੇਸ਼ਨ ਨਹੀਂ ਹੈ ਕੋਈ ਵੀ, ਉਹ ਆਪਾਂ ਪਹਿਲਾਂ ਗੱਲ ਕਰ ਚੁੱਕੇ ਹਾਂ ਵੀ ਉਹ ਇਸ ਏਡੇ ਵੱਡੇ ਸਿਧਾਂਤਕ ਤੌਰ ਤੇ ਉਲੰਘਣਾ ਦਾ ਇਹਦਾ ਕੋਈ ਬੇਜੋੜ ਘਟਨਾ ਹੈ। ਤੇ ਇਹ ਪਿਛਲੇ ਸਮੇਂ ਦੇ ਵਿੱਚ ਹੁਣ ਜੇਕਰ ਕਿਸੇ ਸਮੇਂ ਉਹ ਸਤਵੰਤ ਸਿੰਘ ਕੇਹਰ ਸਿੰਘ ਦੀ ਵੀ ਆਪਾਂ ਗੱਲ ਕਰਦੇ ਹਾਂ, ਉਹ ਵੀ ਉਹਨਾਂ ਦੇ ਅੰਦਰ ਨਿੱਜੀ ਤੌਰ ਦੇ ਉੱਤੇ ਇੱਕ ਆਪਣਾ ਵਲਵਲਾ ਜਿਹੜੀ ਸੀ, ਜਜ਼ਬਾਤ ਉਹਨਾਂ ਦਾ, ਉਹ ਨਾ ਕਿ ਉਹ ਇਸ ਤਰ੍ਹਾਂ ਸੀ ਕਿ ਗੱਲ ਕੋਈ ਬਹੁਤ ਵੱਡੀ ਜਥੇਬੰਦੀ ਹੋਵੇ ਜਾਂ ਕੁਝ ਹੋਵੇ। ਸੋ ਕਈ ਵਾਰੀ ਕਈ ਜਦੋਂ ਵੱਡੀਆਂ ਘਟਨਾਵਾਂ ਵਾਪਰ ਜਾਂਦੀਆਂ, ਉਹ ਨਿੱਜੀ ਤੌਰ ਤੇ ਵੀ ਕਈ ਲੋਕਾਂ ਨੂੰ ਪ੍ਰਭਾਵਿਤ ਕਰਦੀਆਂ ਤੇ ਉਹ ਨਿੱਜੀ ਤੌਰ ਤੇ ਵੀ ਇੱਦਾਂ ਦੇ ਫੈਸਲੇ ਲੈ ਲੈਂਦੇ ਨੇ। ਉਹ ਬਹੁਤ ਬਹੁਤ ਵਾਰੀ ਕੀ ਹੁੰਦੇ ਨੇ, ਉਹ ਸਿਧਾਂਤਕ ਤੌਰ ਤੇ ਸਹੀ ਨਾ ਵੀ ਹੋਣ ਤੇ ਉਹ ਕਿਉਂਕਿ ਉਹਨਾਂ ਦਾ ਜਿਹੜਾ ਜਜ਼ਬਾਤ ਆ ਜਾਂ ਉਹਨਾਂ ਦਾ ਵਲਵਲਾ ਜਿਹੜਾ ਹੈ, ਉਹਨਾਂ ਨੂੰ ਉਸ ਇੰਨਾ ਵੱਡਾ ਸੋਚਣ ਦੀ ਕਈ ਵਾਰੀ ਤੁਸੀਂ ਸਮਝ ਲਓ ਵੀ ਮੌਕਾ ਨਹੀਂ ਦਿੰਦਾ, ਜਾਂ ਉਸ ਪਾਸੇ ਨੂੰ ਇੰਨਾ ਡੂੰਘਾ ਸੋਚਣ ਇਹ ਸੋਚ ਵੱਲ ਉਹ ਜਾਂਦੇ ਹੀ ਨਹੀਂ, ਉਹਨਾਂ ਦੀ ਉਹ ਜਜ਼ਬਾਤ ਭਾਰੂ ਹੋ ਜਾਂਦਾ।
ਜੀ। ਹੂੰ
ਸੋ ਇਸ ਕਰਕੇ ਉਹ ਬੰਦਿਆਂ ਦੀ ਗਿਣਤੀ ਬਹੁਤ ਥੋੜ੍ਹੀ ਹੋਇਆ ਕਰਦੀ ਆ, ਸੋ ਕਿਉਂਕਿ ਸਮੂਹਕ ਨਹੀਂ ਹੁੰਦੇ। ਇਸ ਕਰਕੇ ਇੱਥੋਂ ਇਹ ਲੱਗਦਾ ਵੀ ਇਹਨਾਂ ਦੇ ਨਿੱਜੀ ਤੌਰ ਦੇ ਉੱਤੇ ਇਹਨਾਂ ਦੇ ਉੱਪਰ ਇਹ ਗੱਲ ਜਿਹੜੀ ਸੀ ਬਹੁਤ ਹੱਦ ਤੱਕ ਭਾਰੂ ਸੀ ਤੇ ਇਹਨਾਂ ਨੇ ਇਸ ਚੀਜ਼ ਨੂੰ ਨਹੀਂ ਵੇਖਿਆ ਵੀ ਇਹਦੇ ਨਾਲ ਮੇਰੇ ਕੋਲ ਕਿਹੜੇ ਸਿਧਾਂਤ ਦਾ ਕਤਲ ਹੋ ਰਿਹਾ, ਕਿਹੜੇ ਇਤਿਹਾਸਕ ਕਿਹੜਾ ਕਹਿੰਦਾ ਮਤਲਬ ਇਤਿਹਾਸਕ ਇੱਕ ਤਰੀਕੇ ਦਾ ਵੀ ਮੈਂ ਇਤਿਹਾਸਕ ਕਲੰਕ ਖੱਟਣ ਵਾਲੀ ਗੱਲ ਹੋ ਜਾਏਗੀ।
ਹੂੰ ਹੂੰ
ਉਹ ਸਾਰੀਆਂ ਚੀਜ਼ਾਂ ਜਿਹੜੀਆਂ ਸੀਗੀਆਂ ਉਹ ਬੰਦੇ ਦੇ ਮਨ ਤੋਂ ਓਝਲ ਹੋ ਗਈਆਂ ਤੇ ਉਹਨਾਂ ਨੇ ਜਾ ਕੇ ਮਨ ਦੇ ਵਿੱਚ ਇੱਕੋ ਹੀ ਗੱਲ ਜਿਹੜੀ ਉਹਨਾਂ ਦੇ ਮਨ ਦੇ ਵਿੱਚ ਹੋਏਗੀ ਵੀ ਇਹ ਜੋ ਸੁਖਬੀਰ ਬਾਦਲ ਹੈ, ਇਹ ਇੱਕ ਬੁਰਾਈ ਦਾ ਪਾਤਰ ਹੈ, ਇਹਨੇ ਪੰਥ ਦੀ ਕਹਿਣ ਦਾ ਮਤਲਬ ਪਿਛਲੇ ਸਮੇਂ ਦੇ ਵਿੱਚ ਜੋ ਵੀ ਵਾਪਰੀਆਂ ਕਹਿਣ ਦਾ ਮਤਲਬ ਘਟਨਾਵਾਂ ਉਹਨਾਂ ਦਾ ਇਹ ਦੋਸ਼ੀ ਆ। ਤੇ ਉਹ ਬੰਦਾ ਆਪਣੇ ਵੱਲੋਂ ਇੱਕ ਜਿਹਨਾਂ ਨੇ ਪੰਥ ਨੂੰ ਪਿਛਲੇ ਸਮੇਂ ਦੇ ਵਿੱਚ ਕੁਛ ਦੁਸ਼ਵਾਰੀਆਂ ਦਿੱਤੀਆਂ ਜਾਂ ਕੁਛ ਮੁਸ਼ਕਲਾਂ ਦੇ ਵਿੱਚ ਪਾਇਆ ਜਾਂ ਕੁਛ ਕੰਮ ਜਿਹੜੇ ਕੀਤੇ ਜਾ ਸਕਦੇ ਨਹੀਂ ਕੀਤੇ, ਉਹਨਾਂ ਦੇ ਗੁੱਸੇ ਵਜੋਂ ਉਹਨਾਂ ਨੇ ਇਸ ਤਰ੍ਹਾਂ ਲੱਗਦਾ ਵੀ ਉਹਨਾਂ ਦਾ ਪ੍ਰਗਟਾਵਾ ਕਰਨ ਲਈ ਏਡਾ ਵੱਡਾ ਕਾਰਨਾਮਾ ਚੁੱਕ ਦਿੱਤਾ।
ਜੀ ਜੀ ਜੀ।
ਹਾਂਜੀ
ਸਰਦਾਰ ਹੁਸ਼ਿਆਰਾ ਸਿੰਘ, ਤੁਸੀਂ ਇੱਕ ਪੁਆਇੰਟ ਬਹੁਤ ਵਧੀਆ ਉਠਾਇਆ, ਮੈਂ ਉੱਤੇ ਤੁਹਾਡੇ ਨਾਲ ਥੋੜ੍ਹੀ ਜਿਹੀ ਗੱਲ ਕਰੂੰਗਾ, ਫਿਰ ਤੁਹਾਡੇ ਕੋਲ ਇਜਾਜ਼ਤ ਲਾਂਗੇ।
ਜੀ
ਇੱਕ ਤੇ ਤੁਸੀਂ ਮੋਟੇ ਤੌਰ ਤੇ ਕਿਹਾ ਕਿ ਇੰਡੀਵਿਜੂਅਲ ਐਕਟ ਹੋ ਸਕਦਾ, ਇਹਨੂੰ ਕੈਲਕੂਲੇਟਡ ਕੋਈ ਆਪਾਂ ਮੂਵਮੈਂਟ ਨਹੀਂ ਬਣਾ ਸਕਦੇ, ਕਹਿ ਸਕਦੇ।
ਜੀ
ਦੂਜੀ ਗੱਲ ਤੁਸੀਂ ਬੜੀ ਅਹਿਮ ਕੀਤੀ ਹੈ ਜਿਹੜੀ ਇਹ ਕਿ ਜਿਸ ਤਰ੍ਹਾਂ ਕਿਹਾ ਜਾਂਦਾ ਹੈ ਕਿ ਟਵਿਨ ਟਾਵਰ ਢੱਠਣ ਤੋਂ ਬਾਅਦ ਦੁਨੀਆ ਬਦਲ ਗਈ ਸੀਗੀ ਅਮਰੀਕਾ ਦੇ, ਤੇ 84 ਤੋਂ ਬਾਅਦ ਸਿੱਖ ਧਰਮ ਦੇ ਜਾਂ ਜਿਹੜੇ ਅਨੁਯਾਈ ਨੇ ਜਾਂ ਜਿਹੜੇ ਸਿੱਖ ਧਰਮ ਰਿਲੀਜਨ ਨੂੰ ਫਾਲੋ ਕਰਨ ਵਾਲੇ ਲੋਕ ਆ, ਭਾਵੇਂ ਉਹ ਕਿਸੇ ਵੀ ਹੋਰ ਵਿਚਾਰਧਾਰਾ ਦੇ ਹੋਣ, ਉਹਨਾਂ ਦੀਆਂ ਜ਼ਿੰਦਗੀਆਂ ਤੇ ਬੜਾ ਗਹਿਰਾ ਪ੍ਰਭਾਵ ਪਿਆ, ਸਿੱਧੇ ਤੌਰ ਤੇ ਜਾਂ ਅਸਿੱਧੇ ਤੌਰ ਤੇ।
ਜੀ ਜੀ ਜੀ
ਪਹਿਲੀ ਗੱਲ ਤੇ ਲਗਭਗ ਜਦੋਂ ਲੋਕੀ ਉੱਥੇ Punjab ਵਸਦੇ ਸੀ, ਹਰ ਪਰਿਵਾਰ ਨੂੰ ਉਹਦਾ ਸੇਕ ਵੀ ਪਹੁੰਚਿਆ। ਤੇ ਉਸ ਤੋਂ ਇਲਾਵਾ ਜਿਹੜਾ ਮਾਈਂਡ ਸੈਟ ਆ, ਸਟੇਟ ਪ੍ਰਤੀ ਜਿਹੜਾ ਨਜ਼ਰੀਆ ਸੀਗਾ, ਜਿਹੜਾ ਦਫੇੜ ਬਣਿਆ, ਉਸ ਤੋਂ ਬਾਅਦ ਹਿੰਦੂ ਸਿੱਖ ਦਾ ਰਿਲੇਸ਼ਨ ਖਰਾਬ ਹੋਇਆ, ਆਮ ਸਿੱਖ ਦੀਆਂ ਜ਼ਿੰਦਗੀਆਂ ਵੀ ਜਿਹੜੀਆਂ ਉਹ ਬਦਲ ਗਈਆਂ, ਜਿੱਦਾਂ ਟਵਿਨ ਟਾਵਰ ਤੋਂ ਬਾਅਦ ਦੁਨੀਆ ਬਦਲੀ ਗਈ। ਤੁਸੀਂ ਬੜਾ ਵਧੀਆ ਪੁਆਇੰਟ ਉਠਾਇਆ, ਇਹਨੂੰ ਥੋੜਾ ਜਿਹਾ ਹੋਰ ਐਲੈਬੋਰੇਟ ਕਰ ਸਕੋ ਤਾਂ ਬਹੁਤ ਚੰਗਾ ਲੱਗੂਗਾ।
ਤੁਸੀਂ ਬਿਲਕੁਲ ਜੀ, ਬਿਲਕੁਲ ਇਹ ਤੇ ਸ਼ੁਰੂ 'ਚ ਗੱਲ ਕੀਤੀ ਸੀ ਕਿ ਆਪਾਂ Punjab ਬਾਰੇ ਫਿਕਰ ਕਰਦੇ ਹਾਂ, Punjab ਬਾਰੇ ਬਹੁਤ ਦਿਲਚਸਪੀ ਲੈਂਦੇ ਹਾਂ। ਅਸਲ ਵਿੱਚ ਲੋਕੀ ਦਿਲਚਸਪੀ ਨਹੀਂ ਸਨ ਲੈਂਦੇ, ਬਿਲਕੁਲ ਨਹੀਂ ਸੀ, ਛੱਡ ਕੇ ਆ ਗਏ ਸਨ। ਇਹ ਜਿਹੜੀਆਂ 84 ਦੀਆਂ ਘਟਨਾਵਾਂ ਸੀ, ਉਹਦੇ ਨਾਲ ਹੀ ਫਿਰ ਸਾਰਿਆਂ ਦਾ ਜਿਹੜਾ ਸੀਗਾ ਇੱਕ ਤਰੀਕੇ ਦਾ ਮਨੋਅਵਸਥਾ ਐਸੀ ਬਣੀ ਵੀ ਉੱਥੇ ਕੀ ਵਾਪਰਿਆ, ਕੀ ਕਰਕੇ, ਉਹਦੇ ਵਿੱਚ ਉਹਨਾਂ ਦਾ ਦਿਲਚਸਪੀ ਵਧੀ, ਉਹਨਾਂ ਦੀ ਦਿਲਚਸਪੀ ਨਹੀਂ ਵਧੀ, ਉਹਦੇ ਨਾਲ ਜੁੜ ਗਏ ਕੀ ਤੇ ਉਹ ਉਸ ਤੋਂ ਬਾਅਦ ਇਹ ਚੀਜ਼ ਜਿਹੜੀ ਇਹ ਘਟਨਾਵਾਂ ਦਾ ਸਿਲਸਿਲਾ ਚੱਲਿਆ ਨਹੀਂ, ਸੋ ਬੰਦ ਨਹੀਂ ਹੋਇਆ। ਤੇ ਉਹਦੇ ਨਾਲ ਲੋਕਾਂ, ਇਸ ਕਹਿਣ ਦਾ ਮਤਲਬ ਲੋਕਾਂ ਦੀ ਮਨੋਅਵਸਥਾ ਹੀ ਐਸੀ ਬਣ ਗਈ ਤੇ ਉਹ ਮਸਲਾ ਕਿਸੇ ਪਾਸੇ ਹੱਲ ਨਹੀਂ ਹੋਇਆ, ਕਿ ਕੋਈ ਕਨਕਲੂਡ ਨਹੀਂ ਹੋਇਆ ਉਹਦੀ ਕੋਈ। ਤੇ ਬਿਲਕੁਲ ਜੀ ਉਹਨੇ ਪ੍ਰਭਾਵ ਕੀਤਾ ਔਰ ਮੈਂ ਸਮਝਦਾ ਬਹੁਤ ਹੀ ਬੁਰੀ ਤਰ੍ਹਾਂ ਪ੍ਰਭਾਵ ਕੀਤਾ ਔਰ ਸਮੱਸਿਆ ਉਸ ਤੋਂ ਇਹ ਬਣ ਗਈ। ਬੇਸ਼ੱਕ ਇਹ ਸਿੱਖ ਕੌਮ ਜਿਹੜੀ ਹੈਗੀ ਵੱਖ-ਵੱਖ ਥਾਵਾਂ ਦੇ ਉੱਪਰ ਆਪੋ ਆਪਣੇ ਥਾਂ ਤੇ ਤਰੱਕੀ ਕਰ ਰਹੀ ਆ, ਪਰ ਜੀ ਇਹ ਇੱਕ ਮਾਨਸਿਕ ਸਦਮੇ ਚੋਂ ਅਜੇ ਉਹ ਨਿਕਲ ਨਹੀਂ ਸਕੇ। ਇਹਦੇ ਚੋਂ ਕਿਸੇ ਵੀ ਤਰ੍ਹਾਂ ਉਹ ਵੀ ਇਹਦੇ ਜਿੱਥੋਂ ਉਹ ਪੂਰੀ ਤਰ੍ਹਾਂ ਇਹਦੇ ਚੋਂ ਉੱਭਰ ਜਾਣ, ਨਿਕਲ ਜਾਣ, ਇਹਦਾ ਕੋਈ ਨਾ ਕੋਈ ਦਿਸ਼ਾ ਅਖਤਿਆਰ ਕਰ ਜਾਣ, ਉਹ ਨਹੀਂ ਹੋ ਸਕਿਆ, ਉਹ ਅਜੇ ਤੱਕ ਹੋ ਨਹੀਂ ਸਕਿਆ। ਪ੍ਰਭਾਵਿਤ ਬਿਲਕੁਲ ਕੀਤਾ। ਨਾਲ ਇੱਕ ਚੀਜ਼ ਮੈਂ ਕਿ ਹੋਰ ਵੀ ਐਡ ਕਰ ਦਿਆਂ ਜੀ ਇਹਦੇ, ਉਹ ਹੈਗੀ ਇਹ ਇੱਕ ਤਬਕਾ ਐਸਾ ਵੀ ਸੋਚਦਾ ਹੁੰਦਾ ਆ, ਜਦੋਂ ਇਸ ਤਰ੍ਹਾਂ ਦੀ ਗੱਲ ਹੁੰਦੀ ਕਿ ਅਸੀਂ ਹੁਣ ਜਿਹੜਾ ਪੁਰਾਣਾ ਰਾਹ ਜਿਹੜਾ ਵੀ ਸੀਗਾ ਕੋਈ, ਉਹ ਕਿਸੇ ਦਾ ਵੀ ਹੋ ਸਕਦਾ, ਪੁਰਾਣੇ ਰਾਹ ਤੇ ਹੁਣ ਜਿਹੜੇ ਚੱਲਣ ਵਾਲੇ ਤੇ ਚੱਲਣ ਦਾ ਹੁਣ ਕੋਈ ਮਤਲਬ ਨਹੀਂ, ਹੁਣ ਨਵੇਂ ਰਾਹ ਤੇ ਚੱਲਣਾ ਪਏਗਾ।
ਜੀ।
ਤੇ ਜਿਹੜਾ ਬੰਦਾ ਪੁਰਾਣੇ ਰਾਹ ਤੇ ਚੱਲਣ ਦੀ ਕੋਸ਼ਿਸ਼ ਕਰਦਾ ਜਾਂ ਪੁਰਾਣੇ ਰਾਹ ਤੇ ਚੱਲਣ ਦੀ ਕਿਸੇ ਨੂੰ ਸਿੱਖਿਆ ਦਿੰਦਾ ਜਾਂ ਤੇ ਉਹਦੇ ਲਈ ਉਸ ਨੂੰ ਉਤਸ਼ਾਹਿਤ ਕਰਦਾ, ਇਹਦਾ ਮਤਲਬ ਉਹ ਨਵੇਂ ਰਾਹ ਦਾ ਰੋੜਾ ਹੈ।
ਹੂੰ ਹੂੰ
ਉਹ ਬੰਦਾ ਨਵੇਂ ਰਾਹ ਦਾ ਰੋੜਾ ਹੈ। ਇਹ ਵੀ ਇੱਕ ਸੋਚ ਹੈ ਜਿਹੜੀ ਕਿ ਇਹ ਮਹਿਸੂਸ ਕਰਦੀ ਹੈ ਕਿ ਜੇਕਰ ਅਕਾਲੀ ਦਲ ਜਿਹੜੀ ਮੋਡਰੇਟ ਸਿਆਸਤ ਆ ਉਹ ਦੁਬਾਰਾ ਰਿਵਾਈਵ ਹੋ ਜਾਂਦੀ ਹੈ ਕਿਸੇ ਤਰ੍ਹਾਂ ਜਾਂ ਰਿਵਾਈਵ ਹੋਣ ਦਾ ਰਾਹ ਨਿਕਲਦਾ, ਤੇ ਫਿਰ ਜਿਹੜਾ ਨਵਾਂ ਰਾਹ ਬਣਨਾ, ਪੁਰਾਣੀ ਇਮਾਰਤ ਜਿਹੜੀ ਆ ਜੀ, ਉਹ ਨਵੀਂ ਇਮਾਰਤ ਜਿਹੜੀ ਆ, ਉਹ ਜਦੋਂ ਇਹ ਮਹਿਸੂਸ ਕੋਈ ਕਰੇ ਵੀ ਪੁਰਾਣੀ ਇਮਾਰਤ ਤਾਂ ਹੀ ਬਣੇਗੀ ਜੇਕਰ ਨਵੀਂ ਇਮਾਰਤ ਖੰਡਰ ਹੋ ਜਾਏ ਤੇ ਨਵੀਂ ਇਮਾਰਤ ਆਪਣੀ ਪੁਰਾਣੀ ਇਮਾਰਤ ਖੰਡਰ ਹੋ ਜਾਏ, ਪੁਰਾਣੀ ਇਮਾਰਤ ਦੇ ਖੰਡਰਾਂ ਤੇ ਨਵੀਂ ਇਮਾਰਤ ਅਸੀਂ ਉਸਾਰਾਂਗੇ, ਤੇ ਜਿੰਨਾ ਚਿਰ ਪੁਰਾਣੀ ਇਮਾਰਤ ਖੜੀ ਆ, ਜੇ ਕੋਈ ਉਹਦੀ ਰਿਪੇਅਰ ਦੀ ਗੱਲ ਕਰਦਾ ਜਾਂ ਉਹਨੂੰ ਰਿਵਾਈਵ ਕਰਨ ਦੀ ਗੱਲ ਕਰਦਾ, ਇਹਦਾ ਮਤਲਬ ਉਹ ਸਾਡੀ ਨਵੀਂ ਇਮਾਰਤ ਖੜੀ ਕਰਨ ਦੇ ਰਾਹ ਦੇ ਵਿੱਚ ਰੋੜਾ। ਇਹ ਵੀ ਸੋਚ ਜਿਹੜੀ ਆ ਉਹ ਇਸ ਵਕਤ ਸਿੱਖਾਂ ਦਾ ਦੇ ਵਿੱਚ ਇੱਕ ਅੰਸ਼ ਜਿਹੜਾ ਹੈਗਾ ਉਹ ਇਹ ਮਹਿਸੂਸ ਕਰ ਰਿਹਾ, ਉਹਨਾਂ ਵਾਸਤੇ ਇਹਦਾ ਖਿੱਲਰ ਜਾਣਾ, ਇਹਦਾ ਤਾਰ ਤਾਰ ਹੋ ਜਾਣਾ ਉਹਨਾਂ ਦੇ ਮਨ ਦੀ ਲੋਚਾ ਹੈ।
ਹੂੰ
ਸੋ ਇਹ ਜਿਹੜਾ ਆਪਣੇ ਜੇ ਕਿਉਂਕਿ ਸੀਗੀਆਂ ਜਥੇਬੰਦੀਆਂ ਦੇ ਨਾਲ ਸੰਬੰਧਿਤ ਸੀ, ਇੱਕ ਐਲੀਮੈਂਟ ਇਹ ਵੀ ਹੋ ਸਕਦਾ ਉਹਨਾਂ ਦੇ ਮਨ ਵਿੱਚ ਆਪਣੇ ਜਿਹੜੇ ਨਰਾਇਣ ਸਿੰਘ ਚੌੜਾ ਉਹਨਾਂ ਦੇ ਵੀ ਜੇ ਕਿਤੇ ਵਾਕਿਆ ਸਰਵਾਈਵ ਹੋ ਗਏ ਤਾਂ ਫਿਰ ਸਾਡੇ ਵਾਸਤੇ ਨਵਾਂ ਸਿਰਜਣਾ ਜਿਹੜਾ ਹੈਗਾ ਉਹ ਹੋਰ ਦੂਰ ਹੋ ਜਾਏਗਾ।
ਹੂੰ
ਭਾਵੇਂ ਇਹ ਜਿਹੜੇ ਆਪਣੇ ਜਿਹੜੇ ਰੀਜ਼ਨਿੰਗ ਦੇ ਲੈਵਲ ਦੇ ਉੱਪਰ ਇਹ ਇੱਕ ਖਾਮ ਖਿਆਲੀ ਜਾਪਦੀ ਹੋਏਗੀ, ਕੋਈ ਬੰਦਾ ਇਹ ਕਹਿ ਸਕਦਾ ਵੀ ਤੁਸੀਂ ਆਪਣਾ ਨਵਾਂ ਸਿਰਜਣਾ ਤੁਸੀਂ ਸਿਰਜਣਾ, ਤੁਹਾਨੂੰ ਕਿਹੜਾ ਕਿਸੇ ਨੇ ਰੋਕਿਆ ਹੋਇਆ, ਲੋਕਾਂ ਨੂੰ ਆਪਣੇ ਨਾਲ ਲਾਓ ਲੋਕ ਤੇ ਤੁਸੀਂ ਆਪਣਾ ਕੋਈ ਜਿਹੜੀ ਪੋਲੀਟੀਕਲ ਆਊਟਫਿਟ ਆ ਉਹ ਖੜੀ ਕਰੋ, ਜੇ ਲੋਕ ਤੁਹਾਨੂੰ ਪ੍ਰਵਾਨ ਕਰਦੇ ਨੇ ਤਾਂ ਫਿਰ ਤੁਸੀਂ ਕਰ ਲਓ। ਪਰ ਉਹ ਕੁਛ ਇਹ ਮਹਿਸੂਸ ਕਰਦੇ ਨੇ ਲੋਕ ਵੀ ਨਹੀਂ, ਇਸ ਤਰ੍ਹਾਂ ਕਰੋ ਵੀ ਇਹਨਾਂ ਨੂੰ ਬਿਲਕੁਲ ਖਤਮ ਕਰਕੇ ਪਾਸੇ ਕਰਕੇ ਤੇ ਮੁੜ ਕੇ ਵਾਗਡੋਰ ਜਿਹੜੀ ਹੈਗੀ ਆ ਉਹ ਜਿੱਦਾਂ ਓਲੰਪਿਕ ਦੀ ਟਾਰਚ ਇੱਕ ਦੂਸਰੇ ਨੂੰ ਟ੍ਰਾਂਸਫਰ ਕਰ ਦਿੰਦੇ ਵੀ ਏਦਾਂ ਸਾਨੂੰ ਕਰ ਦਿੱਤੀ ਜਾਵੇ। ਏਦਾਂ ਦੀ ਸੋਚ ਵਾਲੇ ਵੀ ਕੁਛ ਇਹ ਅੰਸ਼ ਹੈ ਨਾ।
ਜੀ
ਤੇ ਹਾਂ, ਸੋ ਇਹਦਾ ਇੱਕ ਇਹਦੇ ਕਹਿੰਦਾ ਮਤਲਬ ਵੱਖ-ਵੱਖ ਪੱਖ ਨੇ। ਮੈਂ ਇਸ ਗੱਲ ਨਾਲ ਕਹਿੰਦਾ ਮਤਲਬ ਮੈਂ ਮਹਿਸੂਸ ਕਰਾਂ, ਮੇਰਾ ਮਨ ਇਸ ਗੱਲ ਨੂੰ ਨਹੀਂ ਮੰਨਦਾ ਵੀ ਇਹ ਕੋਈ ਕ੍ਰਿਮੀਨਲ ਐਕਟੀਵਿਟੀ ਸੀ।
ਹੂੰ
ਕ੍ਰਿਮੀਨਲ ਐਕਟੀਵਿਟੀ ਇਹ ਕ੍ਰਿਮੀਨਲ ਹੈ ਕਾਨੂੰਨ ਮੁਤਾਬਕ, ਬਿਲਕੁਲ ਕ੍ਰਿਮੀਨਲ ਐਕਟੀਵਿਟੀ ਆ। ਇਹ ਇੱਕ ਜਿਹੜੀ ਮਨੋਅਵਸਥਾ, ਇੱਕ ਸਾਡੀ ਜਿਹੜੀ ਇਹ ਸੋਚ, ਉਹ ਕੋਈ ਬੰਦਾ ਨੂੰ ਗਲਤ ਕਹਿ ਸਕਦਾ, ਕੋਈ ਬੰਦਾ ਉਹ ਆਪਣੇ ਤੌਰ ਦੇ ਉੱਤੇ ਉਹਨੇ, ਤੁਸੀਂ ਜੇ ਉਹਦੇ ਮਨ ਵਿੱਚ ਜਾਓ ਤਾਂ ਉਹਨੇ ਉਹ ਪਤਾ ਨਹੀਂ ਕਿੰਨਾ ਆਪਣੇ ਆਪ ਨੂੰ ਕਨਵਿੰਸ ਕਰਕੇ ਆਇਆ ਹੋਣਾ, ਇਤਿਹਾਸ ਦੇ ਕਿੰਨੇ ਦ੍ਰਿਸ਼ਟਾਂਤ ਉਹਦੇ ਸਾਹਮਣੇ ਹੋਣਗੇ ਕਿ ਜਿੱਥੋਂ ਮਹਿਸੂਸ ਕਰਦਾ ਆਪਣੇ ਵੱਲੋਂ ਉਹ ਇਸ ਤਰ੍ਹਾਂ ਦਾ ਸੋਚ ਵਿੱਚ ਆਇਆ ਹੋਵੇਗਾ ਕਿ ਲੋਕੀ ਕਹਿਣਗੇ ਕਿ ਬੱਲੇ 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 ਵੀ ਇਹ ਅਖੀਰ ਤੇ ਜਾ ਕੇ ਇਹ ਨਰਾਇਣ ਸਿੰਘ ਚੌੜੇ ਨੇ ਬੀੜਾ ਚੁੱਕਿਆ ਤੇ ਉਹਨੇ ਫਿਰ ਕੁਰਬਾਨੀ ਕੀਤੀ ਤੇ ਉਹਨੇ ਫਿਰ ਇਹ ਕੰਮ ਜਿਹੜਾ ਸੀਗਾ ਇਹ ਇੱਕ ਵੱਡਾ ਕਾਰਨਾਮਾ, ਇਤਿਹਾਸਿਕ ਕਾਰਨਾਮਾ ਕਰ ਦਿੱਤਾ।
ਜੀ।
ਉਹ ਇਸ ਲਾਈਟ 'ਚ ਆਇਆ ਹੋਵੇਗਾ, ਪਰ ਉਹਦੇ ਨਾਲ ਸਦਾ ਕਿਹੜੇ ਕਿਹੜੇ ਸਿਧਾਂਤਾਂ ਦਾ ਕਤਲ ਹੋ ਗਿਆ, ਉਹ ਸ਼ਾਇਦ ਉਹਨਾਂ ਦੇ ਅੱਖੋਂ ਓਝਲ ਹੋ ਗਿਆ ਹੁਣ।
ਬਹੁਤ ਮਿਹਰਬਾਨੀ, ਬਹੁਤ ਵਧੀਆ ਤੁਸੀਂ ਇਹ ਸਾਰੀ ਗੱਲ ਨੂੰ ਵਿਸਤਾਰ ਦਿੱਤਾ। ਸਰਦਾਰ ਹਜ਼ਾਰਾ ਸਿੰਘ, ਬਹੁਤ ਬਹੁਤ ਤੁਹਾਡਾ ਸ਼ੁਕਰੀਆ ਜੀ। ਬੜੀ ਬੈਲੈਂਸ ਤੁਹਾਡੀ ਅਪਰੋਚ ਤੇ ਬਹੁਤ ਵਧੀਆ ਢੰਗ ਨਾਲ ਸਾਰੀ ਗੱਲ ਦੱਸੀ, ਬਹੁਤ ਸ਼ੁਕਰੀਆ ਸਰ।
ਬਹੁਤ ਧੰਨਵਾਦ ਜੀ, ਮਿਹਰਬਾਨੀ।
ਹਾਂਜੀ ਡਾਕਟਰ ਸਾਹਿਬ, ਥੋੜੀ ਜਿਹੀ ਆਪਾਂ ਗੱਲਬਾਤ ਅੱਗੇ ਤੋਰਦੇ ਹਾਂ। ਇਹਨਾਂ ਨੇ ਬੜੇ ਵਧੀਆ ਤਰੀਕੇ ਨਾਲ ਕਿਹਾ, ਪਰ ਮੈਨੂੰ ਇੱਕ ਗੱਲ ਇਹਨਾਂ ਦੀ ਸਾਰੀ ਗੱਲ ਚੋਂ ਲੱਭੀ ਕਿ ਜਿਹੜੀ ਸਿੱਖ ਮਾਨਸਿਕਤਾ ਹੈ ਇਸ ਵੇਲੇ ਤੱਕ ਵੀ ਜਿਹੜੀ ਉਹ ਵਲੂੰਧਰੀ ਹੋਈ ਹੈ 84 ਤੋਂ ਬਾਅਦ, ਉਹਨੂੰ ਜੇ ਸਹੀ ਦਿਸ਼ਾ 'ਚ ਜਿਹੜੇ ਕੇਂਦਰ 'ਚ ਬੈਠੇ ਹੁਕਮਰਾਨ ਨੇ, ਚਾਹੇ ਉਹ ਬੀਜੇਪੀ ਵਾਲੇ ਆ ਤੇ ਚਾਹੇ ਉਹ ਤੋਂ ਪਹਿਲਾਂ ਕਾਂਗਰਸੀ ਰਹੇ ਆ, ਉਹ ਸੇਧ ਦਿੰਦੇ, ਜਿਹਨੂੰ ਕਹਿੰਦੇ ਆ ਮਲਮ ਲਾਉਣ ਵਾਲੀ ਗੱਲ, ਉਸ ਪਾਸੇ ਕੁਝ ਨਹੀਂ ਹੋਇਆ, ਇੱਕ ਕਦਮ ਵੀ ਨਹੀਂ ਚੁੱਕਿਆ।
ਉਹ ਤੋਂ ਬਾਅਦ ਇੰਦਰਾ ਗਾਂਧੀ ਦੀ ਮੌਤ ਤੋਂ ਬਾਅਦ ਜਿਹੜਾ ਘਟਨਾਕ੍ਰਮ ਹੋਇਆ ਦਿੱਲੀ ਵਾਲਾ, ਉਹ ਇਹਨਾਂ ਚੀਜ਼ਾਂ ਨੂੰ ਬਲ ਦਿੰਦਾ ਹੈ ਕਿ 40 ਸਾਲ ਹੋ ਗਏ ਆ, ਲੋਕਾਂ ਨੂੰ ਇਨਸਾਫ ਨਹੀਂ ਮਿਲਿਆ। ਤੇ ਜਿਹੜੀ ਸਿੱਖ ਮਾਨਸਿਕਤਾ ਆ, ਕਿਤੇ ਨਾ ਕਿਤੇ ਅੰਦਰੋਂ ਆਪਣੇ ਆਪ ਨੂੰ ਬੜੀ ਜਿੱਦਾਂ ਸਮਝਦੇ ਨਾ ਕਿ ਸਾਨੂੰ ਡੀਗ੍ਰੇਡ ਕੀਤਾ ਗਿਆ, ਸਾਨੂੰ ਨੀਵਾਂ ਦਿਖਾਇਆ ਗਿਆ। ਬਹੁਤ ਸਾਰੇ ਲੋਕ ਇਸ ਚੀਜ਼ ਨੂੰ ਵੀ ਪੱਲੇ ਬੰਨ੍ਹ ਕੇ ਬੈਠੇ ਹੁੰਦੇ ਆ। ਜੇ ਕਿਤੇ ਕੇਂਦਰ ਦੇ ਹੁਕਮਰਾਨ ਜਿਹੜੇ ਆ ਉਹ ਥੋੜਾ ਪੋਜ਼ਿਟਿਵ ਸੋਚਦੇ ਤੇ ਸਿੱਖ ਮਾਨਸਿਕਤਾ ਨੂੰ ਇਸ ਕੰਮ ਤੋਂ ਬਚਾਉਣ ਲਈ ਮੱਲਮ ਲਾਉਣ ਵਾਲੇ ਪਾਸੇ ਜਾਂਦੇ, ਤੇ ਸ਼ਾਇਦ ਅੱਜ ਇਹੋ ਜਿਹੇ ਕਾਰੇ ਨਾ ਵਾਪਰਦੇ ਤੇ ਪੂਰੀ ਦੀ ਪੂਰੀ ਸਿੱਖ ਕੌਮ ਹਿੰਦੁਸਤਾਨ ਲਈ ਹੋਰ ਸ਼ਕਤੀਸ਼ਾਲੀ ਢੰਗ ਨਾਲ ਜਿਹੜਾ ਉਹ ਕੰਮ ਕਰ ਸਕਦੀ ਸੀ। ਜਿਹੜੇ ਭਾਵੇਂ ਇਹਨਾਂ ਨੂੰ ਅਸੀਂ ਫਰਿੰਜ ਐਲੀਮੈਂਟ ਕਹਿੰਦੇ ਆ, ਥੋੜੇ ਜਿਹੇ ਲੋਕ ਆ, ਇਹ ਵੀ ਜੇ ਮੇਨ ਧਾਰਾ ਤੋਂ ਨਿਖੜ ਕੇ ਦੇਸ਼ ਪ੍ਰਤੀ ਕੋਈ ਭੈੜੀ ਸੋਚ ਰੱਖਦੇ ਆ ਜਾਂ ਅਲੱਗ ਹੋਣ ਦੀ ਸੋਚ ਰੱਖਦੇ ਆ, ਤੇ ਉਹਦਾ ਅਸਰ ਪੂਰੇ ਸਿੱਖ ਅਵਾਮ ਤੇ ਪੈਂਦਾ, ਜਿੱਦਾਂ ਸਰਦਾਰ ਹਜ਼ਾਰਾ ਸਿੰਘ ਨੇ ਵੀ ਕਿਹਾ।
ਦੇਖੋ, ਮੈਂ ਸਰਦਾਰ ਹਜ਼ਾਰਾ ਸਿੰਘ ਦੇ ਇਸ ਪੁਆਇੰਟ ਨਾਲ ਮੈਂ ਐਗਰੀ ਕਰਦੀ ਹਾਂ ਕਿ ਜਿਹੜੀ ਮਨ ਦੇ ਵਿੱਚ ਰੰਜਿਸ਼ ਹੈ ਲੋਕਾਂ ਦੇ, ਬਹੁਤ ਸਾਰਿਆਂ ਦੇ ਹੈ, ਜਿਹੜੇ 84 ਚੋਂ ਲੰਘੇ ਨੇ ਜਾਂ ਜਿਨ੍ਹਾਂ ਨੇ ਉਹਦਾ ਸੇਕ ਭੋਗਿਆ ਜਾਂ ਬਿਲਕੁਲ ਕੇਂਦਰ ਸਰਕਾਰ ਭਾਵੇਂ ਉਹ ਬੀਜੇਪੀ ਸੀ ਤੇ ਅਕਾਲੀ ਦਲ ਦਾ ਉਹਦੇ ਨਾਲ ਅਲਾਇੰਸ ਵੀ ਰਿਹਾ ਤੇ ਭਾਵੇਂ ਕਾਂਗਰਸ ਸੀ, ਕਿਸੇ ਨੇ ਸਗੋਂ ਦੇਖੋ ਉਹਨਾਂ ਜ਼ਖਮਾਂ ਦੇ ਉੱਤੇ ਮੱਲਮ ਤੇ ਕੀ ਲਾਉਣੀ ਸੀ ਜਾਂ ਉਹਨੂੰ ਕੰਪਨਸੇਟ ਤਾਂ ਕਿਸੇ ਤਰ੍ਹਾਂ ਨਾਲ ਕੀ ਕਰਨਾ ਸੀ। ਇੱਕ ਤੇ ਉਦੋਂ ਦੇ ਜਿਹੜੇ ਕਰਜ਼ਾ ਫਾਈਨੈਂਸ਼ੀਅਲ, ਹੁਣ ਸੈਂਟਰਲ ਏਜੰਸੀਆਂ ਨੇ ਦੇਸ਼ ਦੀ ਰੱਖਿਆ ਕਰਨੀ, ਚਾਹੇ ਉਹ ਅੰਦਰੂਨੀ ਹੈ ਚਾਹੇ ਬਾਹਰੀ ਹੈ, ਉਹ ਸਰਕਾਰਾਂ ਦਾ ਕੰਮ ਹੁੰਦਾ ਹੈ ਨਾ, ਉਹਦਾ ਸਾਰਾ ਫਾਈਨੈਂਸ਼ੀਅਲ ਬੋਝ ਵੀ Punjab ਦੇ ਉੱਤੇ ਪਾਇਆ। ਉਸ ਤੋਂ ਬਾਅਦ ਫਿਰ ਜਿਹੜੀਆਂ ਮੰਗਾਂ ਦੇ ਲਈ ਉਹ ਸਾਰਾ ਕੁਝ ਹੋਇਆ ਸੀ, ਉਹ ਮੰਗਾਂ 'ਚ ਕੋਈ ਇੱਕ ਵੀ ਪੂਰੀ ਨਹੀਂ ਕੀਤੀ ਗਈ। ਚਾਹੀਦਾ ਤੇ ਇਹ ਸੀ ਮਲਮ ਤਾਂ ਤਾਂ ਹੀ ਲੱਗਦੀ ਸੀ ਨਾ ਲੌਂਗੋਵਾਲ ਨਾਲ, ਸੰਤ ਲੌਂਗੋਵਾਲ ਦਾ ਤੇ ਉਹ ਰਾਜੀਵ ਸਮਝੌਤੇ ਦੀ ਵੀ ਆਪਾਂ ਗੱਲ ਕਰਦੇ ਹਾਂ, ਨਾ ਉਹ ਚੰਡੀਗੜ੍ਹ ਦਿੱਤਾ ਗਿਆ, ਨਾ ਮਤਲਬ ਸਾਡਾ ਪਾਣੀ ਹੈ ਜਿਹੜਾ ਉਹ ਸਾਨੂੰ ਵਾਪਸ ਤਾਂ ਕੀ ਕਰਨਾ ਸੀ, ਉਹ ਸਗੋਂ ਹੋਰ ਵਧਾ ਦਿੱਤਾ ਗਿਆ। ਇਸੇ ਤਰ੍ਹਾਂ ਪੰਜਾਬੀ ਬੋਲਦੇ ਇਲਾਕੇ, ਇਹਨਾਂ ਸਾਰੀਆਂ ਗੱਲਾਂ ਲਈ ਉਹ ਸਾਰਾ ਮੁਹਾਜ਼ ਹੈ ਜਿਹੜਾ ਛਿੜਿਆ ਸੀ ਨਾ, ਉਹਨਾਂ 'ਚ ਕੋਈ ਇੱਕ ਵੀ ਗੱਲ ਪੂਰੀ ਨਹੀਂ ਕੀਤੀ। ਫਿਰ ਤੁਸੀਂ ਦੇਖੋ ਵੀ ਇੰਡਸਟਰੀ Punjab ਦੇ ਵਿੱਚ ਇਸ ਕਰਕੇ ਨਹੀਂ ਲੱਗ ਰਹੀ ਜਾਂ ਲੱਗੀ ਕਿਉਂਕਿ ਹਿਮਾਚਲ ਨੂੰ ਤੇ ਬਾਕੀ ਸਟੇਟਸ ਨੂੰ ਜ਼ਿਆਦਾ ਸਹੂਲਤਾਂ ਕੇਂਦਰ ਵੱਲੋਂ ਦਿੱਤੀਆਂ ਗਈਆਂ ਤੇ Punjab ਨੂੰ ਨਹੀਂ ਦਿੱਤੀਆਂ। ਮਤਰੇਈ ਮਾਂ ਵਾਲਾ ਸਲੂਕ ਹੈ ਜਿਹੜਾ ਉਹ ਕੇਂਦਰ ਬਿਲਕੁਲ ਕਰ ਰਿਹਾ। ਚਾਹੀਦਾ ਤੇ ਇਹ ਸੀ ਸਿੱਖ ਸਾਈਕੀ ਨੂੰ ਉਹਨਾਂ ਨੂੰ ਸਮਝਣਾ ਚਾਹੀਦਾ, ਪਰ ਇਹ ਸਾਰੀਆਂ ਗੱਲਾਂ ਬਿਲਕੁਲ ਠੀਕ ਨੇ, ਸਹੀ ਨੇ। ਕਿਸੇ ਨੇ ਕੋਈ ਮੱਲਮ ਤਾਂ ਕੀ ਲਾਉਣੀ ਸੀ, ਕੁਛ ਵੀ ਸਾਡੇ ਲਈ ਨਹੀਂ ਕੀਤਾ ਹੈਗਾ ਜਿਹਦੇ ਲਈ Punjab ਨੂੰ ਏਡੇ ਵੱਡੇ ਦੁਖਾਂਤ ਚੋਂ ਉਹ ਜਿੱਥੇ ਦਿੱਲੀ ਦੇ ਜਿਹੜੇ ਆਪਣਾ ਕਤਲੇਆਮ ਹੋਇਆ, ਉਹਦੇ ਦੋਸ਼ੀਆਂ ਨੂੰ ਹਾਲੇ ਤੱਕ ਕੋਈ ਸਜ਼ਾਵਾਂ ਨਹੀਂ ਮਿਲੀਆਂ। ਜਿਹੜੇ ਬਾਕੀ ਦੇ ਬਚਦੇ ਪਰਿਵਾਰਕ ਮੈਂਬਰ ਸੀ ਉਹ ਇਨਸਾਫ ਮੰਗਦੇ ਮੰਗਦੇ ਕਈ ਇੱਥੋਂ ਤੁਰ ਵੀ ਗਏ, ਹੈ ਨਾ, ਚਾਹੇ ਵਿਧਵਾਵਾਂ ਨੇ ਚਾਹੇ ਬੱਚੇ ਨੇ ਉਹਨਾਂ ਦੇ, ਕਿਸੇ ਨੂੰ ਕੋਈ ਕਿਸੇ ਕਿਸਮ ਦਾ ਕੋਈ ਨਹੀਂ ਦਿੱਤਾ ਗਿਆ।
ਜੀ।
Punjab ਸਰਕਾਰ ਨੇ ਟਾਈਮ ਟੂ ਟਾਈਮ ਥੋੜੀ ਬਹੁਤੀ ਕੋਸ਼ਿਸ਼ ਕੀਤੀ ਉਹਨਾਂ ਨੂੰ ਰੀਹੈਬ ਕਰਨ ਦੀ Punjab ਦੇ ਵਿੱਚ ਜਾਂ ਹੋਰ ਇੱਦਾਂ ਦੀ, ਪਰ ਕੇਂਦਰੀ ਸਰਕਾਰ ਵੱਲੋਂ ਕਿਸੇ ਕਿਸਮ ਦਾ ਨਹੀਂ ਹੋ ਸਕਦਾ।
ਨਹੀਂ, ਜੋ ਪੈਰਾਂ ਭਾਰ ਹੋ ਹੀ ਨਹੀਂ ਸਕੇ, ਜਿਸ ਤਰ੍ਹਾਂ ਦੇ ਹਾਲਾਤ ਚੋਂ ਨਿਕਲ ਕੇ ਆਏ।
ਤੇ ਪਰ ਇਹਦੇ ਨਾਲ ਹੀ ਇੱਕ ਦੂਜਾ ਪੁਆਇੰਟ ਇਹ ਵੀ ਹੈ ਕਿ ਦੇਖੋ, ਇਹ ਇਸ ਤਰ੍ਹਾਂ ਨਾਲ ਆਪਣਾ ਰੰਜਿਸ਼ ਗੋਲੀ ਚਲਾ ਕੇ ਕਰਨ ਦੇ ਨਾਲ, ਉਹ ਵੀ ਗੁਰੂ ਘਰ ਦੇ ਵਿੱਚ, ਤੁਸੀਂ ਇਹਦੇ ਨਾਲ ਤੁਹਾਡਾ ਉਹ ਜਿਹੜਾ ਹੈਗਾ ਉਹ ਜ਼ਖਮਾਂ ਤੇ ਮੱਲਮ ਨਹੀਂ ਲੱਗਦੀ, ਨਾ ਹੀ ਤੁਹਾਡਾ ਰੋਸ ਇਹ ਪ੍ਰਗਟ ਕਰਨ ਦਾ ਤਰੀਕਾ ਸਹੀ ਹੈ। ਗੱਲ ਇਹ ਹੈ ਕਿ ਤੁਸੀਂ ਇਹ ਪਲਾਨ ਕੀਤਾ ਜਾਵੇ। ਦੇਖੋ, ਇਹ ਡੈਮੋਕ੍ਰੇਸੀ ਦਾ ਜ਼ਮਾਨਾ, ਆਪਾਂ ਪਹਿਲਾਂ ਵੀ ਬਹੁਤ ਵਾਰੀ ਗੱਲ ਇਸ ਗੱਲ ਦੇ ਉੱਤੇ ਕਰ ਚੁੱਕੇ ਹਾਂ ਕਿ ਇਹ ਹੁਣ 18ਵੀਂ ਸਦੀ ਨਹੀਂ ਹੈ। ਇੱਥੇ ਹਥਿਆਰਾਂ ਨਾਲ ਲੜਾਈ ਨਹੀਂ ਕੀਤੀ ਜਾ ਸਕਦੀ ਸਟੇਟ ਦੇ ਨਾਲ, ਤੇ ਨਾ ਹੀ ਕਿਸੇ ਇੱਕਾ ਦੁੱਕਾ ਨੂੰ ਮਾਰ ਕੇ ਤੁਸੀਂ ਉਹ ਆਪਣੀ ਪਲਾਨ ਹੈ ਜਿਹੜੀ ਉਹਨੂੰ ਸਿਰੇ ਨਹੀਂ ਚੜਾ ਸਕਦੇ। ਉਹਦੇ ਲਈ ਇਹ ਹੈ ਵੀ ਤੁਹਾਡੇ ਕੋਲ ਕੋਈ ਬਲੂ ਪ੍ਰਿੰਟ ਉਹਦਾ ਤੁਸੀਂ ਤਿਆਰ ਕਰੋ, ਪਲਾਨ ਕਰੋ, ਤੁਸੀਂ Punjab ਦੇ ਲੋਕਾਂ ਨੂੰ ਆਪਣੇ ਨਾਲ ਲਾਓ ਤੇ Punjab ਦੀਆਂ ਮੰਗਾਂ ਦੇ ਵਾਸਤੇ, Punjab ਨੂੰ ਖੁਸ਼ਹਾਲ ਬਣਾਉਣ ਦੇ ਵਾਸਤੇ ਤੁਸੀਂ ਉਸ ਪਾਸੇ ਨੂੰ ਵੀ ਤੁਰਨਾ ਚਾਹੀਦਾ। ਆਪਾਂ ਸਰਕਾਰਾਂ ਕੋਲੋਂ ਕੀ ਆਸ ਕਰ ਸਕਦੇ ਹਾਂ, ਹਨਾ? ਕਿ ਜਿਵੇਂ ਹੁਣ ਆਪਾਂ ਉਹਨਾਂ ਨੇ ਵੀ ਗੱਲ ਕੀਤੀ, ਗੁਰਦੇਵ ਸਿੰਘ ਮਾਨ ਹੋਣਾ ਨੇ ਵੀ, ਹੋਰ ਵੀ ਆਪਾਂ ਗੱਲਾਂ ਕਰਦੇ ਰਹਿੰਦੇ ਵੀ ਏਜੰਸੀਆਂ ਨੇ ਜਿਹੜੀਆਂ, ਉਹ ਭਾਵੇਂ ਪਾਕਿਸਤਾਨੀ ਹੋਣ ਚਾਹੇ ਹਿੰਦੁਸਤਾਨੀ ਹੋਣ, ਉਹ ਐਕਸਪਲੋਇਟ ਕਰਦੀਆਂ ਨੇ ਇਹੋ ਜਿਹੀ ਸਿਚੁਏਸ਼ਨ ਨੂੰ, ਹੈ ਨਾ? ਗੱਲ ਤਾਂ ਇਹ ਹੁੰਦੀ ਹੈ ਕਿ ਜਿਹੜੇ ਜਿਹੜੇ ਬੰਦੇ ਇਸ ਪਾਸੇ ਨੂੰ ਸੋਚਦੇ ਨੇ, ਉਹਨਾਂ ਨੇ ਇਹ ਏਜੰਸੀਆਂ ਦੇ ਹੱਥ ਠੋਕੇ ਬਣਨਾ ਜਾਂ ਮਤਲਬ ਆਪਣੇ ਲੋਕਾਂ ਦੀ ਖੁਸ਼ਹਾਲੀ ਵਾਸਤੇ, ਆਪਣੇ ਸਟੇਟ ਨੂੰ ਅੱਗੇ ਲੈ ਜਾਣ ਵਾਸਤੇ ਜਾਂ ਸਿੱਖਾਂ ਦੀ ਜਿਹੜੀ ਪ੍ਰੈਸਟੀਜ ਹੈ ਉਹਨੂੰ ਰੀਐਸਟੈਬਲਿਸ਼ ਕਰਨ ਵਾਸਤੇ। ਦੇਖੋ, ਜਿੱਥੇ ਮਤਲਬ ਅਸੀਂ ਸੇਵਾ ਕਰਕੇ ਜਾਣੇ ਵੀ ਜਾਂਦੇ ਹਾਂ, ਉੱਥੇ ਸਾਨੂੰ ਮਤਲਬ ਇੱਕ ਤਰ੍ਹਾਂ ਦੇ ਨਾਲ ਇਹ ਇੱਕ ਕਿਸਮ ਦੀ ਬਦਨਾਮੀ ਵੀ ਹੁੰਦੀ ਹੈ ਜਦੋਂ ਇਹੋ ਜਿਹੀਆਂ ਥਾਵਾਂ ਦੇ ਉੱਤੇ ਅਸੀਂ ਗੋਲੀ ਚਲਾਉਂਦੇ ਹਾਂ ਜਾਂ ਕੋਈ ਇੱਦਾਂ ਧਾਰਮਿਕ ਸਥਾਨਾਂ ਤੇ ਅਸੀਂ ਗੋਲਕਾਂ ਪਿੱਛੇ ਲੜਦੇ ਹਾਂ ਜਾਂ ਕੋਈ, ਇਹਨਾਂ ਸਿੱਖ ਧਰਮ ਦੀ ਬਦਨਾਮੀ ਵੀ ਹੁੰਦੀ ਹੈ, ਸਿੱਖ ਕੌਮ ਦੀ ਬਦਨਾਮੀ ਹੁੰਦੀ ਹੈ। ਅਸੀਂ ਆਪਣੇ ਆਪ ਨੂੰ ਇੰਟਰਨੈਸ਼ਨਲ ਲੈਵਲ ਤੇ ਆਪਣਾ ਕਾਜ਼ ਕਿਵੇਂ ਰੱਖਣਾ ਹੈ, ਕੀ ਉਹਦੀ ਸਾਡੇ ਕੋਲ ਪਲੈਨਿੰਗ ਹੈ? ਅਸੀਂ ਵੋਟਾਂ ਦੇ ਵਿੱਚ, ਵੋਟਾਂ ਦਾ ਸਿਸਟਮ ਹੈ ਹੁਣ, ਇਹ ਜਿਹੜੇ ਲਾਈਕ ਮਾਈਂਡਡ ਲੋਕ ਨੇ ਇਹ ਕਿਉਂ ਨਹੀਂ ਅੱਗੇ ਆ ਸਕਦੇ?
ਡਾਕਟਰ ਸਾਹਿਬ, ਬਹੁਤ ਸਾਰੀਆਂ
ਨੂੰ ਪਿੱਛੇ ਸੁੱਟਣ, ਅੱਗੇ ਆਉਣ। ਤੋਂ ਮਤਲਬ ਤੁਸੀਂ ਯੂਥ ਨੂੰ, ਉਹਨਾਂ ਨੂੰ ਕੋਈ ਵਧੀਆ ਪ੍ਰੋਗਰਾਮ ਦੇ ਕੇ ਆਪਣੇ ਨਾਲ ਲਾ ਸਕਦੇ ਹੋ। ਤੁਸੀਂ ਕੰਸਟਰਕਟਿਵ ਵੇ 'ਚ ਜਾਂ ਪੋਜ਼ਿਟਿਵ ਵੇ 'ਚ ਜਿਹਨੂੰ ਆਪਾਂ ਕਹੀਏ, ਉਹਦੇ ਨਾਲ ਵੀ ਇਸ ਕਿਸਮ ਦੀਆਂ ਗੱਲਾਂ ਨੇ ਜਿਹੜੀਆਂ ਉਹ ਲਿਆਂਦੀਆਂ ਜਾ ਸਕਦੀਆਂ ਨੇ।
ਤੇ ਡਾਕਟਰ ਸਾਹਿਬ, ਮੈਂ ਤਾਂ ਲਾਸਟ
ਬਾਣੀ ਦੇ ਵਿੱਚ ਕਿਹਾ, ਆਪਣਾ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਐ, ਹੈਨਾ? ਕਿਸੇ ਨੇ ਕਿਸੇ ਦੇ ਲਈ ਕੋਈ ਕੁਛ ਨਹੀਂ ਕਰਨਾ ਹੁੰਦਾ। ਤੁਹਾਨੂੰ ਹੱਕ ਆਪਣੇ ਲੈਣ ਦੇ ਲਈ ਆਪ ਤੁਹਾਨੂੰ ਯਤਨ ਕਰਨੇ ਪੈਂਦੇ ਨੇ, ਪਰ ਇਹ ਹੱਕ ਲੈਣ ਦਾ ਕੋਈ ਬਹੁਤ ਵਧੀਆ ਤਰੀਕਾ ਨਹੀਂ ਹੈਗਾ ਜਾਂ ਆਪਣੀ ਹਾਜ਼ਰੀ ਲਾਉਣ ਦਾ। ਮੇਰਾ ਸਿਰਫ ਇਹ ਮੰਨਣਾ ਹੈਗਾ।
ਬਿਲਕੁਲ ਡਾਕਟਰ ਸਾਹਿਬ, ਵੈਸੇ ਇਹਦੇ ਨਾਲ ਵੀ ਕੁੱਲ ਮਿਲਾ ਕੇ ਜਿਹੜੇ ਕੇਂਦਰੀਕਰਨ ਹੋਇਆ ਜਿੱਦਾਂ ਭਾਰਤ ਦਾ, ਤੇ ਉਹਨਾਂ ਨੂੰ ਇੱਕ ਹੋਰ ਬਹਾਨਾ ਮਿਲ ਜਾਂਦਾ ਆ ਕਿ Punjab ਜਿਹੜਾ ਉਹ ਸਟੇਟ ਜਿਹੜੀ ਆ ਉਹ ਬਾਕੀ ਹਿੰਦੁਸਤਾਨ ਨਾਲੋਂ ਵੱਖਰਾ ਮਾਈਂਡਸੈਟ ਆ, ਤੇ ਜਿਹੜੀਆਂ Punjab ਦੀਆਂ ਸਮੱਸਿਆਵਾਂ ਨੇ ਇਹਦੇ ਨਾਲੋਂ ਉਹ ਧਿਆਨ ਲਾਂਭੇ ਪਾਉਣ 'ਚ ਕਾਮਯਾਬ ਹੋ ਜਾਂਦੀਆਂ ਜਿਹੜੀਆਂ ਸ਼ਕਤੀਆਂ ਉੱਤੇ ਬੈਠੀਆਂ ਨੇ। ਹੁਣ Punjab ਦੇ ਅਨੇਕਾਂ ਮਸਲੇ ਨੇ ਸਾਡੇ, ਆਪਾਂ ਕਰਨੀ ਆ ਦੁਬਾਰਾ, ਅਗਲੇ ਪ੍ਰੋਗਰਾਮ 'ਚ ਗੱਲ ਕਰਦੇ ਆ। ਉਹ ਜਿਹੜਾ ਪਾਣੀਆਂ ਦਾ ਕਾਲੇ ਪਾਣੀ ਵਾਲੀ ਮੂਵਮੈਂਟ ਚੱਲੀ ਆ, ਚੰਡੀਗੜ੍ਹ ਦੀ ਆ, ਚੰਡੀਗੜ੍ਹ Punjab ਯੂਨੀਵਰਸਿਟੀ ਦੀ ਆ, ਪੰਜਾਬੀ ਲੈਂਗੁਏਜ ਦੀ ਆ, ਬੜੇ ਅਨੇਕਾਂ ਮਸਲੇ ਨੇ ਸਾਡੇ, ਤੇ ਉਹ ਸਾਰਿਆਂ ਤੋਂ ਧਿਆਨ ਲਾਂਭੇ ਕਰ ਲਈ ਉਹਨਾਂ ਕੋਲ ਇੱਕੋ ਹੀ ਹਥਿਆਰ ਆ ਜਾਂਦਾ ਕਿ ਇਹ ਤੇ ਅੱਤਵਾਦੀ ਨੇ।
ਬਿਲਕੁਲ, ਇਹਦੇ ਬਿਲਕੁਲ ਇਹ ਗੱਲ ਮੈਂ ਕਹਿਣ ਲੱਗੀ ਸੀਗੀ ਵੀ ਅਸੀਂ ਆਪਣੀਆਂ ਸਮੱਸਿਆਵਾਂ ਵੱਲ ਆਪ ਧਿਆਨ ਦੇਈਏ, ਹਨਾ। ਤੇ ਉਹ ਤੁਸੀਂ ਸੁਣਿਆ ਸਵੇਰ ਦਾ ਟੈਲੀਵਿਜ਼ਨ ਤੇ ਕੀ ਚੱਲ ਰਿਹਾ? ਕਾਂਗਰਸੀ ਕਹਿੰਦੇ ਨੇ ਇੱਥੇ ਜੀ ਲਾਅ ਐਂਡ ਆਰਡਰ ਦੀ ਸਮੱਸਿਆ। ਇਹ ਲਾਅ ਐਂਡ ਆਰਡਰ ਦੀ ਸਮੱਸਿਆ ਨਹੀਂ ਹੈ ਇਹ।
ਬਿਲਕੁਲ ਨਹੀਂ ਹੈ ਲਾਅ ਆਰਡਰ ਦੀ ਸਮੱਸਿਆ ਹੈ। ਹਾਂਜੀ
ਉਹ ਕਹਿੰਦੇ ਇੱਥੇ ਨਹੀਂ ਜੀ ਭਗਵੰਤ ਮਾਨ ਦੀ ਸਰਕਾਰ ਜਾਵੇ, ਰਾਸ਼ਟਰਪਤੀ ਰਾਜ ਲਾਗੂ ਹੋਣਾ ਚਾਹੀਦਾ। ਤੇ ਉਧਰੋਂ ਮਤਲਬ ਬੀਜੇਪੀ ਵਾਲੇ ਕਹਿ ਰਹੇ ਨੇ ਲਾਅ ਐਂਡ ਆਰਡਰ ਦੀ ਸਮੱਸਿਆ, ਰਾਸ਼ਟਰਪਤੀ ਰਾਜ ਲਾਗੂ ਹੋਣਾ ਚਾਹੀਦਾ। ਉਹਨਾਂ ਸਾਰਿਆਂ ਨੂੰ ਇਹ ਹੈ ਵੀ ਦੇਖੋ, ਰਾਸ਼ਟਰਪਤੀ ਜਦੋਂ ਗਵਰਨਰ ਰੂਲ ਹੋਇਆ Punjab ਦੇ ਵਿੱਚ, ਉਹ ਉਦੋਂ ਦੀਆਂ ਅਲਾਮਤਾਂ ਜਿਹੜੀਆਂ ਬਣੀਆਂ ਹੋਈਆਂ ਨੇ, ਉਹਨਾਂ ਨੂੰ ਅਸੀਂ ਹੁਣ ਤੱਕ ਠੀਕ ਨਹੀਂ ਕਰ ਸਕੇ।
ਬਿਲਕੁਲ
ਫਾਈਨੈਂਸ਼ੀਅਲੀ ਵੀ Punjab ਦਾ ਨੁਕਸਾਨ ਹੋਇਆ, ਕਲਚਰਲੀ Punjab ਦਾ ਨੁਕਸਾਨ ਹੋਇਆ, Punjab ਬਹੁਤ ਪਿੱਛੇ ਧੱਕਿਆ ਗਿਆ ਗਵਰਨਰ ਰੂਲ ਦੇ ਵਿੱਚ। ਆ ਜਿਹੜੀ ਮਤਲਬ IAS PCS ਜੋ ਵੀ ਰਿਸ਼ਵਤਖੋਰੀ ਚੱਲੀ ਹੋਈ ਹੈ, ਜੋ ਮਨਮਾਨੀਆਂ ਕਰਨ ਦੀ ਉਹਨਾਂ ਦੀ ਆਦਤ ਪਈ ਹੈ, ਇਹ ਸਾਰਾ ਕੁਝ ਬਿਲਡ ਹੈ ਜਿਹੜਾ ਗਵਰਨਰ ਰੂਲ ਦੇ ਤਹਿਤ ਹੀ ਹੋਇਆ ਇਹ ਸਾਰਾ ਕੁਝ ਬਿਲਡ। ਤੇ ਇਹ ਅਸੀਂ ਆਪਣਾ ਪੰਜਾਬੀ ਹੋ ਕੇ ਅਸੀਂ ਭਾਵੇਂ ਕਿਸੇ ਵੀ ਪਾਰਟੀ ਨੂੰ ਬਿਲੋਂਗ ਕਰਦੇ ਹੋਈਏ, ਅਸੀਂ ਇਹ ਕਿਵੇਂ ਮੰਗ ਕਰ ਸਕਦੇ ਹਾਂ ਵੀ ਨਹੀਂ ਜੀ ਸਰਕਾਰ ਤੋੜੀ ਜਾਵੇ? ਉਹ ਸਰਕਾਰ ਜਦੋਂ ਨਵੀਆਂ ਇਲੈਕਸ਼ਨ ਹੁੰਦੀਆਂ, ਉਹ ਵੀ ਸਟੇਟ ਦੇ ਉੱਤੇ ਬੋਝ ਪੈਂਦਾ ਹੈ ਨਾ। ਜਾਂ ਤਾਂ ਤੁਸੀਂ ਕੋਈ ਨਵਾਂ ਸਿਸਟਮ ਲੈ ਆਵੋਗੇ, ਭਗਵੰਤ ਮਾਨ ਚਲੇ ਜਾਂਦਾ, ਕਾਂਗਰਸ ਨੇ ਅੱਗੇ ਰੂਲ ਨਹੀਂ ਕੀਤਾ, ਕੀ ਅਕਾਲੀਆਂ ਨੇ ਰੂਲ ਨਹੀਂ ਕੀਤਾ? ਬੀਜੇਪੀ ਨਾਲ ਭਾਈਵਾਲ ਰਹੀ ਹੈ, ਬੀਜੇਪੀ ਨੇ ਕੀ ਕਰ ਲਿਆ Punjab ਦੇ ਲਈ, ਹਨਾ? ਤੇ ਉਹ ਹਰੇਕ ਹੀ ਮੰਗ ਰਿਹਾ ਵੀ। ਸੋ ਇਹ ਪੋਲੀਟੀਸ਼ੀਅਨ ਨੇ ਜਿਹੜੇ ਨਾ, ਇਹ ਤਾਂ ਗੜਬੜ ਕਰਦੇ ਕਰਦੇ ਨੇ। ਤੇ ਪਰ ਸਾਨੂੰ ਇਹ ਸੋਚਣਾ ਚਾਹੀਦਾ ਕਿ ਅਸੀਂ ਆਪਣੀ ਸਟੇਟ ਨੂੰ ਕਿੱਦਾਂ ਅੱਗੇ ਲੈ ਕੇ ਜਾਣਾ।
ਬਿਲਕੁਲ ਡਾਕਟਰ ਸਾਹਿਬ, ਬਿਲਕੁਲ ਬਿਲਕੁਲ ਜੀ। ਡਾਕਟਰ ਸਾਹਿਬ ਦਾ ਕਹਿਣਾ ਇਹ ਆ ਕਿ ਜਿੰਨੇ ਪੋਲੀਟੀਸ਼ੀਅਨ ਨੇ ਉਹ ਆਪੋ ਆਪਣੀ ਐਨਕ ਤੋਂ ਉਹਨਾਂ ਮਸਲਿਆਂ ਨੂੰ ਵੇਖਦੇ ਆ ਤੇ ਉਹਦੀ ਵਿਆਖਿਆ ਵੀ ਉਦਾਂ ਕਰਦੇ ਆ। ਇਹ ਲਾਅ ਐਂਡ ਆਰਡਰ the situation ਨਹੀਂ ਆ, ਨਾ ਇਹਦੇ ਵਿੱਚ ਭਗਵੰਤ ਮਾਨ ਸਰਕਾਰ ਦਾ ਕੋਈ ਲੈਣਾ ਦੇਣਾ ਹੈ। ਦੂਜੀ ਗੱਲ ਇਹ ਆ ਕਿ ਜੇ ਭਗਵੰਤ ਮਾਨ ਦੀ ਸਰਕਾਰ ਦੇ 2 ਸਾਲ ਬਾਕੀ ਰਹਿੰਦੇ ਆ, ਉਹ ਠੀਕ ਕੰਮ ਨਹੀਂ ਕਰਦੇ ਤੇ ਪੰਜਾਬੀਆਂ ਨੂੰ ਆਪਣੀ ਵੋਟ ਸ਼ਕਤੀ ਦਾ ਅਹਿਸਾਸ ਆ, ਉਹਨਾਂ ਨੂੰ ਆਪੋ ਆਪਣੀ ਘਰੀਂ ਤੋਰ ਦੇਣਗੇ। ਦੂਜੇ ਪਾਸੇ ਜਿਹੜੇ ਬੜੇ ਕਾਹਲੇ ਪਏ ਆ ਰਾਜ ਸੱਤਾ ਤੇ ਆਉਣ ਲਈ ਕਾਂਗਰਸੀ, ਉਹਨਾਂ ਨੂੰ ਹਰਿਆਣੇ ਤੋਂ ਤੇ ਬਾਕੀ ਮਹਾਰਾਸ਼ਟਰ ਤੋਂ ਸਬਕ ਸਿੱਖਣਾ ਚਾਹੀਦਾ।
ਬਿਲਕੁਲ ਬਿਲਕੁਲ,
ਵੋਟਾਂ ਏਡੀਆਂ ਸੌਖੀਆਂ ਨਹੀਂ ਮਿਲਦੀਆਂ ਕਿ ਤੁਸੀਂ ਇਹ ਕਹਿ ਕੇ ਕਿ
ਨਾ ਨਾ, ਨਹੀਂ ਸੌਖੀਆਂ ਮਿਲੀਆਂ। ਜੇ ਤੁਸੀਂ ਕੰਮ ਨਹੀਂ ਕਰੋਗੇ ਸਟੇਟ ਲਈ, ਤੁਹਾਨੂੰ ਹੁਣ ਵੋਟਾਂ ਨਹੀਂ ਮਿਲਣਗੀਆਂ, ਲੋਕ ਪਹਿਲਾਂ ਵਾਲੇ ਨਹੀਂ ਰਹੇ ਹੈ।
ਜੇ ਸਟੇਟ ਲਈ, ਸਟੇਟ ਪ੍ਰਤੀ ਤੁਸੀਂ ਸਿੰਸੀਅਰ ਹੋ, ਭਾਵੇਂ ਤੁਸੀਂ ਕਾਂਗਰਸੀ ਹੋ, ਭਾਵੇਂ ਤੁਸੀਂ ਬੀਜੇਪੀ 'ਚ ਹੋ, ਭਾਵੇਂ ਤੁਸੀਂ ਆਮ ਆਦਮੀ ਪਾਰਟੀ 'ਚ ਹੋ, ਅਕਾਲੀ ਦਲ 'ਚ ਹੋ, ਤੁਹਾਨੂੰ ਉਹੀ ਲੋਕ ਆਪਣੇ ਨਾਲ ਹੁਣ ਜੋੜਨਗੇ ਮੌਜੂਦਾ ਚੇਤਨਤਾ ਦੇ ਦੌਰ ਵਿੱਚ, ਜਿਹੜੇ ਲੋਕ ਇਹ ਸਮਝਣਗੇ ਕਿ ਇਹ ਸੱਚਮੁੱਚ ਸਾਡੇ ਮਸਲਿਆਂ ਪ੍ਰਤੀ, ਸਾਡੀ ਸਟੇਟ ਪ੍ਰਤੀ ਤੇ ਸਾਡੀ ਜਿਹੜੇ ਉੱਥੇ ਦੇ ਲੋਕ ਰਹਿੰਦੇ ਆ ਪੰਜਾਬੀ, ਉਹਨਾਂ ਪ੍ਰਤੀ ਇਹ ਸੁਹਿਰਦ ਨੇ, ਤਾਂ ਹੀ ਤੁਹਾਨੂੰ ਇਹ ਜਿਹੜੇ ਲੀਡਰੀਆਂ ਜਿਹੜੀਆਂ ਅਹੁਦੇ ਮਿਲੇ ਆ ਉਹ ਮਾਣਨ ਦਾ ਮੌਕਾ ਮਿਲੂਗਾ। ਤੁਸੀਂ ਹੁਣ ਇਹ ਕਹਿ ਕੇ ਰਾਜ ਨਹੀਂ ਕਰ ਸਕਦੇ ਕਿ ਅਸੀਂ ਤਾਕਤ ਚ ਆ ਜਾਂਗੇ, ਰਾਜ ਕਰਾਂਗੇ। ਰਾਜ ਇਹਦਾ ਸੌਖਾ ਨਾ ਤੇ ਮਿਲਣਾ ਕਾਂਗਰਸ ਨੂੰ, ਨਾ ਮਿਲਣਾ ਕਿਸੇ ਹੋਰ ਭਾਜਪਾ ਨੂੰ। ਸਭ ਨੂੰ Punjab ਵਾਸਤੇ ਗੰਭੀਰਤਾ ਨਾਲ ਵਿਚਾਰ ਕਰਨਾ ਪਊਗਾ।
ਸੋਚਣਾ ਪਊਗਾ।
Punjab ਹੁਣ ਅੱਗੇ ਵਰਗਾ Punjab ਨਹੀਂ ਆ। ਜਿਹੜੇ Punjab ਦੇ ਮਸਲੇ ਆ, ਉਹਨਾਂ ਨੂੰ ਅੱਗੇ ਲੈ ਕੇ ਆਓਗੇ ਤੇ ਲੋਕ ਤੁਹਾਨੂੰ ਗਲ ਲਾਉਣਗੇ, ਨਹੀਂ ਤੇ ਤੁਹਾਨੂੰ ਗਲੋਂ ਲਾਹ ਦੇਣਗੇ। ਬਹੁਤ ਤੁਹਾਡਾ ਸ਼ੁਕਰੀਆ ਜੀ, ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।